ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਨਾ ਬਈ ਆਪਾਂ ਮੋਹਾਲੀ ਸਾਈਡ ਤੇ ਆਏ ਸੀ ਤੇ ਏਅਰਪੋਰਟ ਰੋਡ ਤੋਂ ਲੰਘ ਰਹੇ ਸੀਗੇ ਤੇ ਆਹ ਬਾਈ ਨੂੰ ਦੇਖਿਆ ਯਾਰ ਮਿਹਨਤ ਕਰਦਿਆਂ ਤਾਂ ਸੱਚੀ ਦਿਲ ਬਹੁਤ ਖੁਸ਼ ਹੋ ਗਿਆ। ਬਾਈ ਹੋਰਾਂ ਨੇ ਆਹ ਕੜ੍ਹੀ ਚੌਲ ਲਾਏ ਆ ਤੇ ਰੋਟੀਆਂ ਵੀ ਨਾਲ ਖਵਾਉਂਦੇ ਆ ਤੇ ਅਸੀਂ ਖਾਧੇ ਆ ਕੜ੍ਹੀ ਚੌਲ। ਬਹੁਤ ਘੈਂਟ ਤੇ ਕੰਮ ਆ, ਬਹੁਤ ਵਧੀਆ ਟੇਸਟ ਸੀ ਇਹਨਾਂ ਦਾ। ਤੇ ਮੈਂ ਇਹ ਵੀਡੀਓ ਤਾਂ ਪਾਉਣ ਲੱਗਿਆ ਵੀ ਜਿਹੜੇ ਕੁੜੀਆਂ ਮੁੰਡੇ ਆ ਰੀਲਾਂ ਦੇ ਵਿੱਚ ਗੰਦ ਪਾਉਂਦੇ ਆ, ਨੱਚਦੇ ਆ, ਜਿਹੜੀਆਂ ਕੁੜੀਆਂ ਆਪਦਾ ਜਿਸਮ ਦਿਖਾਉਂਦੀਆਂ ਹਨਾ, ਉਹ ਮਾੜਾ ਮੋਟਾ ਇਹਨਾਂ ਤੋਂ ਕੁਝ ਸਿੱਖੋ ਵੀ ਆਹ ਕਿਹੜੀ ਕੁੜੀ ਨਹੀਂ ਹੈਗੀ ਜਾਂ ਆਹ ਕਿਹੜਾ ਮੁੰਡਾ ਨਹੀਂ ਹੈਗਾ, ਇਹ ਆਪਦੀ ਮਿਹਨਤ ਕਰਕੇ ਰੋਟੀ ਕਮਾ ਰਹੇ ਆ। ਕੰਮ ਬਾਈ ਜੀ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੇ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣ ਜੀ। ਤੇ ਬਾਈ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਇਹ ਤਾਂ ਜੀ ਪਹਿਲਾਂ ਅਸੀਂ ਸੋਹਾਣੇ ਲਾਇਆ ਸੀਗਾ ਜੀ।
ਅੱਛਾ।
ਫਿਰ ਉਧਰ ਦੂਰ ਪੈਂਦਾ ਸੀਗਾ ਜੀ ਜਾਣਾ, ਫਿਰ ਅਸੀਂ ਤਾਂ ਕਰਕੇ ਆਪਣਾ ਪਿੰਡ 1 ਕਿਲੋਮੀਟਰ ਹੈ ਇੱਥੋਂ।
ਅੱਛਾ।
ਤਾਂ ਕਰਕੇ ਅਸੀਂ ਇੱਥੇ ਲਾਏ ਜੀ।
ਠੀਕ ਹੈ।
ਮਤਲਬ 2-3 ਮਹੀਨੇ ਹੋ ਗਏ ਜੀ। ਅਸੀਂ ਪਹਿਲਾਂ ਮੈਂ ਏਅਰਪੋਰਟ 'ਚ ਕੰਮ ਕਰਦਾ ਸੀਗਾ, ਮੈਂ CCTV ਦਾ ਵੀ ਕੰਮ ਕੀਤਾ ਬਾਈ, CCTV ਕੈਮਰੇ ਦਾ।
ਅੱਛਾ ਅੱਛਾ।
ਫਿਰ ਮਤਲਬ ਕਿਸੇ ਦੇ ਥੱਲੇ ਲੱਗਣ ਨਾਲੋਂ ਹੀ ਆਪਣਾ ਛੋਟਾ ਹੀ ਕੰਮ ਕਰਨਾ ਬੈਸਟ ਸਮਝਿਆ ਸੀ।
ਵੀ ਆਪਦਾ ਮਾਲਕ ਤਾਂ ਬਣੇ ਹੋਏ ਕੰਮ ਦੇ।
ਹਾਂਜੀ ਹਾਂਜੀ।
ਹਾਂ ਹਾਂ।
ਇਹ ਕੁੜੀ ਦੇਹਰਾਦੂਨ ਤੋਂ ਹੈ ਜੀ, ਅਸੀਂ ਮਤਲਬ ਆਪਣੀ ਮਰਜ਼ੀ ਨਾਲ ਮੰਗਣਾ ਕਰਾਇਆ ਹਲੇ, ਫਿਰ ਵੀ ਆਪਣਾ ਕੰਮ ਕਰਾਂਗੇ ਜੀ, ਵੀ ਆਪ ਅੱਗੇ ਵਧਾਂਗੇ ਕਿਸੇ ਦੇ ਥੱਲੇ ਲੱਗਣ ਨਾਲੋਂ। ਤਾਂ ਕਰਕੇ ਅਸੀਂ ਪਹਿਲਾਂ ਇਕੱਠੇ ਕੰਮ ਕਰ ਰਹੇ ਹਾਂ, ਘਰਦਿਆਂ ਨੂੰ ਕੋਈ ਇਤਰਾਜ਼ ਹਾਂਜੀ।
ਅੱਛਾ, ਪਹਿਲਾਂ ਤੁਸੀਂ ਮੰਗਣਾ ਕਰਾਇਆ? ਮੰਗਣਾ ਕਰਾ ਕੇ ਜਾਣੀ ਤੁਸੀਂ ਮਿਹਨਤ ਕਰ ਰਹੇ ਹੋ ਵੀ ਪਹਿਲਾਂ ਆਪਾਂ ਪੈਰਾਂ ਸਿਰ ਖੜੇ ਹੋ ਜਾਈਏ, ਫਿਰ ਵਿਆਹ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਕੁੜੀ ਦੇ ਘਰ ਦੇ ਸਹਿਮਤ ਆ ਬਾਈ?
ਕੁੜੀ ਦੇ ਘਰ ਦੇ ਵੀ ਸਹਿਮਤ ਹੈ, ਸਾਰੇ ਖੁਸ਼ ਹੈ। ਸਾਡੇ ਘਰ ਦੇ ਵੀ ਆਪਣੇ ਘਰ ਤੇ ਹੀ ਰਹਿੰਦੇ ਆ ਜੀ, ਉੱਥੇ ਹੀ ਬਣਾਉਂਦੇ ਆ। ਤੜਕੇ 3 ਵਜੇ ਉੱਠਣਾ ਪੈਂਦਾ ਜੀ। ਮੰਮੀ ਰੋਟੀ ਬਣਾਉਂਦੇ ਆ, ਫਿਰ ਅਸੀਂ ਦੋਨੇ ਦਾਲ ਸਬਜ਼ੀ ਵਗੈਰਾ ਜੋ ਵੀ ਬਾਕੀ ਸਾਰਾ ਕੁਝ ਕਰਕੇ।
ਕੀ ਕੀ ਬਣਾਉਣੇ ਆ? ਕੜ੍ਹੀ ਚੌਲ ਤੁਸੀਂ ਖਾ ਲਏ, ਹੋਰ ਬਾਈ?
ਰਾਜਮਾ ਜੀ, ਇੱਕ ਦਿਨ ਰਾਜਮਾ ਹੁੰਦੇ ਆ, ਇੱਕ ਦਿਨ ਛੋਲੇ ਹੁੰਦੇ ਆ ਜੀ।
ਹਾਂ।
ਬੁੱਧਵਾਰ ਨੂੰ ਸਪੈਸ਼ਲ ਸਬਜ਼ੀ ਹੁੰਦੀ ਹੈ ਜੀ ਮਟਰ ਪਨੀਰ ਦੀ।
ਬਾਈ ਆਹ ਗੱਲ ਦੇਖੋ ਕਿੰਨੀ ਵਧੀਆ। ਆਹ ਕੁੜੀ ਦੇਹਰਾਦੂਨ ਤੋਂ ਆ, ਬਾਈ ਹੈਗਾ ਇੱਥੋਂ ਲੋਕਲ। ਇਹਨਾਂ ਦੋਵਾਂ ਨੇ ਕਰਾਉਣੀ ਆ ਲਵ ਮੈਰਿਜ। ਦੋਵਾਂ ਦਾ ਹੋਇਆ ਮੰਗਣਾ। ਕੁੜੀ ਵਾਲਿਆਂ ਨੇ ਕਿਹਾ ਭਾਈ ਤੂੰ ਆਪਦਾ ਉੱਥੇ ਰਹਿ ਆਪਦੇ ਮੁੰਡਿਆਂ ਕੋਲੇ ਤੇ ਮਿਹਨਤ ਕਰਕੇ ਪਹਿਲਾਂ ਪੈਰਾਂ ਸਿਰ ਖੜੇ ਹੋਵੋ। ਕਿੰਨੀ ਵਧੀਆ ਗੱਲ ਆ ਹਨਾ ਯਾਰ, ਵੀ ਨਹੀਂ ਤਾਂ ਕਈ ਹੁਣ ਵਿਚਾਰੀਆਂ ਕੁੜੀਆਂ ਜਾਂ ਮੁੰਡੇ ਕਈ ਵਿਚਾਰਿਆਂ ਨੂੰ ਭੱਜ ਕੇ ਵਿਆਹ ਕਰਾਉਣਾ ਪੈਂਦਾ ਹੈ, ਕਈ ਵਾਰੀ ਗਲਤ ਸਟੈਪ ਚੱਕ ਲੈਂਦੇ ਆ, ਕਈ ਵਾਰੀ ਐ ਹੁੰਦਾ ਵੀ ਜਿਹਦੇ ਨਾਲ ਵਿਆਹ ਕਰਾਉਣਾ ਹੁੰਦਾ ਉਹ ਅੱਗੋਂ ਨਸ਼ੇੜੀ ਹੁੰਦਾ ਜਾਂ ਨੰਗ ਮਲੰਗ ਹੁੰਦਾ। ਆਹ ਹੁਣ ਦੇਖੋ ਦੋਵੇਂ ਜਣੇ ਮਿਹਨਤ ਕਰ ਰਹੇ ਆ, ਆਪਦੇ ਪੈਰਾਂ ਤੇ ਖੜੇ ਹੋਣਗੇ ਫੇਰ ਹੀ ਕਰਾਉਣਗੇ ਵਿਆਹ। ਕਿੰਨੀ ਵਧੀਆ ਗੱਲ ਹੈ, ਦੋਵੇਂ ਪਰਿਵਾਰ ਸਹਿਮਤ ਨੇ। ਤੇ ਮੈਨੂੰ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ ਬਾਈ, ਆਪਦੀ ਮਿਹਨਤ ਕਰਕੇ ਆਪਦੀ ਰੋਟੀ ਕਮਾ ਰਹੇ ਆ। ਇਹ ਉਹਨਾਂ ਕੁੜੀਆਂ ਦੇ ਮੂੰਹ ਤੇ ਬੜੀ ਕਰਾਰੀ ਚਪੇੜ ਆ ਬਾਈ, ਜਿਹੜੀਆਂ ਕੁੜੀਆਂ ਰੀਲਾਂ ਦੇ ਵਿੱਚ ਗੰਦ ਪਾਉਂਦੀਆਂ ਨੇ। ਮੈਂ ਇਹ ਵੀਡੀਓ ਬਣਾਈ ਤਾਂ ਆ ਵੀ ਸਾਡੀ ਭੈਣ ਦੇਖੋ ਮਿਹਨਤ ਕਰ ਰਹੀ ਆ, ਆਪਦੇ ਹੱਥੀਂ ਰੋਟੀ ਪਾਣੀ ਸਵੇਰੇ ਤਿਆਰ ਕਰਕੇ ਲਿਆਉਂਦੇ ਆ, ਭਾਂਡੇ ਵੀ ਵਿਚਾਰੇ ਆਪ ਮਾਂਜਦੇ ਆ ਹਨਾ। ਕਿਉਂਕਿ ਕੰਮ ਬਾਈ ਜੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨਹੀਂ ਤਾਂ ਸਾਡੇ ਪੰਜਾਬ 'ਚ ਇੱਕੋ ਕੰਮ ਚੱਲਿਆ ਬਾਈ ਜੀ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਬਸ ਇੱਕੋ ਗੱਲ ਦੀ ਲੋਕਾਂ ਨੇ ਰੌਲਾ ਪਾਇਆ, ਕੰਮ ਹੀ ਨਹੀਂ ਹੈਗਾ। ਜੇ ਕੁੜੀਆਂ ਨੂੰ ਪੁੱਛਦੇ ਤੁਸੀਂ ਇਹੋ ਜਿਹੀਆਂ ਰੀਲਾਂ ਕਿਉਂ ਬਣਾਉਣੀਆਂ ਜੇ, ਵੀਰੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਜਿਨ੍ਹਾਂ ਨੇ ਕੰਮ ਕਰਨਾ ਬਾਈ ਜੀ ਉਹ ਕੰਮ ਕਰ ਹੀ ਲੈਂਦੇ ਆ, ਜਿਨ੍ਹਾਂ ਨੇ ਉੱਗਣਾ ਹੁੰਦਾ ਨਾ ਉਹ ਪੱਥਰ ਪਾੜ ਕੇ ਵੀ ਉੱਗ ਪੈਂਦੇ ਆ।
ਤੇ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਭੈਣੇ ਜਿਉਂਦੀ ਵਸਦੀ ਰਹਿ, ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਬਾਈ। ਤੇ ਬਸ ਤੁਸੀਂ ਇਸ ਤਰ੍ਹਾਂ ਮਿਹਨਤ ਕਰਦੇ ਰਹੋ, ਮਹਾਰਾਜ ਆਪੇ ਭਾਗ ਲਾਊਗਾ ਬਾਈ। ਤੇ ਬਾਈ ਜੀ, ਇੱਕ ਸਾਰੇ ਪੰਜਾਬੀ ਭੈਣ ਭਰਾਵਾਂ ਅੱਗੇ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਮੋਹਾਲੀ ਆਓਗੇ, ਏਅਰਪੋਰਟ ਰੋਡ ਨੂੰ ਲੰਘੋਗੇ, ਤਾਂ ਇਹ ਬਾਈਆਂ ਨੇ ਸਟਾਲ ਲਾਈ ਹੋਈ ਹੈ। ਤਾਂ ਇਸ ਸਟਾਲ ਤੇ ਰੁਕ ਕੇ ਬਾਈ ਤੁਸੀਂ ਕੜ੍ਹੀ ਚੌਲ ਜ਼ਰੂਰ ਖਾ ਕੇ ਜਾਣੇ ਆ। ਰੋਟੀਆਂ ਵੀ ਬਾਈ ਜੀ ਬਹੁਤ ਸਵਾਦ ਬਣਾਉਂਦੇ ਆ, ਆਪਦੇ ਐ ਜਮਾਂ ਘਰ ਦਾ ਖਾਣਾ, ਕੋਈ ਮਸਾਲਿਆਂ ਵਾਲਾ ਖਾਣਾ ਨਹੀਂਗਾ। ਬਸ ਬਾਈ ਜੀ, ਸਪੋਰਟ ਜ਼ਰੂਰ ਕਰਿਆ ਕਰੋ। ਨਹੀਂ ਤੇ ਹੁਣ ਪਿੱਛੇ ਜੀ ਉਹ ਇੱਕ ਰੌਲਾ ਪਿਆ ਸੀ ਚਾਹ ਵਾਲੀ ਕੁੜੀ ਦਾ, ਹਨਾ, ਉਹ ਐਵੇਂ ਫਰਾਡ ਬਣਾਇਆ ਸਾਰਾ ਕੁਝ। ਇਹ ਹੁਣ ਆਪਦੀ ਮਿਹਨਤ ਕਰ ਰਹੇ ਆ, ਕਿਸੇ ਤੋਂ ਕੋਈ ਪੈਸੇ ਨਹੀਂ ਮੰਗ ਰਹੇ, ਕੁਝ ਨਹੀਂ ਮੰਗ ਰਹੇ। ਇਹਨਾਂ ਦਾ ਇੱਕੋ ਹੈ ਵੀ ਸਾਡੇ ਕੋਲੇ ਆਓ, ਖੜੋ, ਖਾਣਾ ਖਾਓ ਤੇ ਜਿਹੜੀ ਇਹ ਦਸਾਂ ਨੋਹਾਂ ਦੀ ਕਿਰਤ ਕਰਦੇ ਆ, ਉਹ ਕਿਰਤ ਦਾ ਵੀ ਮੁੱਲ ਦੇ ਕੇ ਜਾਓ। ਤੇ ਪੰਜਾਬੀਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਏਅਰਪੋਰਟ ਰੋਡ ਆ ਬਾਈ ਇਹ ਮੋਹਾਲੀ ਦੇ ਵਿੱਚ, ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਫੋਨ ਨੰਬਰ ਬਾਈਆਂ ਦਾ ਸਕਰੀਨ ਤੇ ਮੈਂ ਦੇ ਦੂੰਗਾ। ਤੇ ਵੱਧ ਤੋਂ ਵੱਧ ਇਸ ਭਰਾ ਕੋਲੇ ਰੁਕ ਕੇ ਤੁਸੀਂ ਖਾਣਾ ਆਪਦਾ ਖਾ ਕੇ ਜਾਣਾ ਬਾਈ, ਫੈਮਿਲੀ ਨਾਲ ਆਓ ਚਾਹੇ ਇਕੱਲੇ ਆਓ, ਬਹੁਤ ਵਧੀਆ ਸਵਾਦ ਖਾਣਾ ਬਣਾਉਂਦੇ ਆ। ਤੇ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ, ਜਿਉਂਦੇ ਵਸਦੇ ਰਹੋ ਬਾਈ।